ਆ ਜਿਹੜੇ ਉਹ ਹਰ ਫੀਲਡ ਦੇ ਵਿੱਚ ਅੱਗੇ ਆ ਔਰ ਅੱਜ ਇਹਨਾਂ ਦੀ ਇਹ ਪ੍ਰੈਜ਼ੈਂਸ ਔਰ ਇੱਥੇ ਆ ਕੇ ਬਹੁਤ ਚੰਗਾ ਲੱਗਿਆ। ਔਰ ਮੈਂ ਆਸ ਕਰਦੀ ਹਾਂ ਕਿ ਜਿੱਥੇ ਅਸੀਂ ਵੂਮਨ ਐਮਪਾਵਰਮੈਂਟ ਦੀ ਗੱਲ ਸਿਰਫ ਗੱਲਾਂ 'ਚ ਕਰਦੇ, ਉਹਨੂੰ ਨਾ ਕਰਦੇ ਹੋਏ ਰਿਐਲਿਟੀ ਤੇ, ਗਰਾਊਂਡ ਰਿਐਲਿਟੀ ਤੇ ਲੈ ਕੇ ਉਹਨੂੰ ਕਾਮਯਾਬ ਕਰੀਏ। ਔਰ ਮੈਂ ਜ਼ਰੂਰ ਚਾਹਾਂਗੀ ਸਾਰੀਆਂ ਮਹਿਲਾਵਾਂ ਨਿਕਲ ਕੇ ਸੋਸ਼ਲੀ, ਪੋਲੀਟੀਕਲੀ ਵੀ ਇਸੇ ਤਰੀਕੇ ਨਾਲ ਅੱਗੇ ਵਧਣ, ਤਾਂ ਕਿ ਜੋ ਖੁਆਬ, ਜੋ ਸੁਪਨੇ ਅਸੀਂ ਕਿਸੇ ਵੀ ਤਰੀਕੇ ਦੇਖਦੇ ਹਾਂ, ਚਾਹੇ ਅਸੀਂ ਲੁਧਿਆਣੇ ਦੀ ਗੱਲ ਕਰ ਲਈਏ, ਪੰਜਾਬ ਦੀ ਗੱਲ ਕਰ ਲਈਏ, ਭਾਰਤ ਦੀ ਗੱਲ ਕਰ ਲਈਏ, ਵਿਸ਼ਵ ਦੀ ਗੱਲ ਕਰ ਲਈਏ, ਉੱਥੇ ਬਿਨਾਂ ਭਾਗੀਦਾਰੀ ਲਿੱਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਜਿਹੜਾ ਸੁਪਨਾ ਆ ਉਹ ਸਾਕਾਰ ਹੋ ਸਕਦਾ ਆ। ਸੋ ਆਓ ਰਲ ਕੇ ਇਕੱਠੇ ਹੋ ਕੇ, ਜਿਵੇਂ ਘਰ ਨੂੰ ਇੱਕ ਗ੍ਰਹਿਣੀ ਬਹੁਤ ਚੰਗੀ ਤਰ੍ਹਾਂ ਸੰਭਾਲਦੀ ਆ, ਆਪਾਂ ਸਮਾਜ ਦੇ ਵਿੱਚ ਵੀ ਆਪਣਾ ਯੋਗਦਾਨ ਪਾਈਏ।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਔਰ ਸਪੈਸ਼ਲੀ ਧੰਨਵਾਦ ਕਰਨਾ ਚਾਹਾਂਗੀ ਮੈਂ ਸਾਡੇ ਮੇਅਰ ਇੰਦਰਜੀਤ ਕੌਰ ਜੀ ਦਾ ਕਿ ਉਹਨਾਂ ਨੇ ਅੱਜ ਵੂਮਨ ਇੰਪਾਵਰਮੈਂਟ ਦਾ ਜਿਹੜਾ ਮਿਸਾਲ ਹੈ ਉਹ ਸਾਡੇ ਸਾਰਿਆਂ ਅੱਗੇ ਰੱਖੀ ਹੈ, because ਇੱਕ ਛੋਟੇ ਘਰ ਤੋਂ ਨਿਕਲ ਕੇ ਇੱਕ ਐਡਾ ਵੱਡਾ ਅਹੁਦਾ ਸਾਂਭਣਾ ਕੋਈ ਛੋਟੀ ਗੱਲ ਨਹੀਂ ਹੈ ਔਰ ਬਖੂਬੀ ਨਿਭਾ ਰਹੇ ਨੇ। ਔਰ ਅੱਜ ਸਾਰੀਆਂ ਮਹਿਲਾਵਾਂ ਨੂੰ ਜਦੋਂ ਇਹਨਾਂ ਨੇ ਆਨਰ ਕੀਤਾ ਹੈ ਤੇ ਸਾਡੀ ਸਾਰੀਆਂ ਮਹਿਲਾਵਾਂ ਲਈ ਬੜੀ ਗਰਵ ਦੀ ਗੱਲ ਹੈ ਕਿ ਸਾਡੇ ਵਿੱਚੋਂ ਹੀ ਇੱਕ ਸਾਡੀ ਭੈਣ ਇੰਨੇ ਉੱਚੇ ਅਹੁਦੇ ਉੱਤੇ ਜਾ ਕੇ ਸਾਨੂੰ ਸਭ ਨੂੰ ਸਨਮਾਨ ਕਰ ਰਹੀ ਹੈ। So thank you so much, ma'am, for coming and sparing.
ਜਿਹੜਾ ਕਰਨਾ ਵੈ, ਅਗਰ ਤੁਸੀਂ ਐਕਚੁਅਲ 'ਚ ਸਰਚ ਮਾਰੋਗੇ, ਇੰਡੀਆ ਨੂੰ ਅਪਰੋਕਸੀਮੇਟਲੀ ਜਿੰਨੇ ਬਲੱਡ ਦੀ ਰਿਕੁਆਇਰਮੈਂਟ ਹੈ ਉਹਦਾ 70% ਇਕੱਠਾ ਹੋ ਰਿਹਾ ਹੈ, 30% ਬਲੱਡ ਨਹੀਂ ਇਕੱਠਾ ਹੁੰਦਾ, ਜਿਹਦੇ ਕਰਕੇ ਲੋਕਾਂ ਦੀ ਡੈਥ ਹੋ ਜਾਂਦੀ ਹੈ। ਅਸੀਂ ਸਭ ਨੂੰ ਬਾਰ-ਬਾਰ ਜਾਗਰੂਕ ਕੀਤਾ, ਰਿਕੁਐਸਟ ਕੀਤਾ, ਕਿਸੇ ਨੂੰ ਕੋਈ ਫਰਕ ਨਹੀਂ ਪੈਣਾ ਬਲੱਡ ਡੋਨੇਟ ਕਰਨ ਨਾਲ। ਅਸੀਂ ਇੱਕ ਮਾਨਵਤਾ ਦੀ ਸੇਵਾ ਕਰੀਏ, ਕੋਈ ਫੈਕਟਰੀ ਨਹੀਂ ਹੈ ਜਿੱਥੇ ਬਲੱਡ ਬਣ ਰਿਹਾ ਹੈ। ਮੈਂ ਦਊਂਗਾ ਤੁਹਾਡੇ ਕੰਮ ਆਏਗਾ, ਤੁਸੀਂ ਦੋਗੇ ਮੇਰੇ ਕੰਮ ਆਏਗਾ। ਪਰਮਾਤਮਾ ਨੇ ਕਿਸੇ ਸਾਇੰਟਿਸਟ ਨੂੰ, ਕਿਸੇ ਡਾਕਟਰ ਨੂੰ ਕੋਈ ਅਕਲ ਨਹੀਂ ਪਾਈ ਦਿਮਾਗ 'ਚ ਕਿ ਬਲੱਡ ਬਣਾ ਲੈ, ਸਿਰਫ ਇਸ ਕਰਕੇ ਕਿ ਪਰਮਾਤਮਾ ਵੀ ਇਹ ਚਾਹੁੰਦਾ ਕਿ ਅਸੀਂ ਮਾਨਵ ਮਾਨਵ ਦੇ ਕੰਮ ਆਈਏ, ਜਿਸ ਕਰਕੇ ਖੂਨ ਦਾ ਰਿਸ਼ਤਾ ਜੁੜਿਆ ਰਹੇ ਸਾਡੇ ਸਾਰਿਆਂ ਦਾ। ਸਾਨੂੰ ਸਾਰਿਆਂ ਨੂੰ ਬਲੱਡ ਹਮੇਸ਼ਾ ਡੋਨੇਟ ਕਰਨਾ ਚਾਹੀਦਾ। ਇਹ ਨਹੀਂ ਕਿ ਮੈਂ ਅੱਜ ਕੈਂਪ ਲਗਾਇਆ ਤਾਂ ਤੁਸੀਂ ਅੱਜ ਡੋਨੇਟ ਕਰਕੇ ਜਾ ਰਹੇ ਹੋ। ਜਦੋਂ ਜਦੋਂ ਵੀ 3 ਮਹੀਨੇ ਬਾਅਦ ਆਪਾਂ ਬਲੱਡ ਡੋਨੇਟ ਕਰ ਸਕਦੇ ਹਾਂ, ਜਦੋਂ ਜਦੋਂ ਕਿਤੇ ਵੀ ਕੈਂਪ ਲੱਗਣ, ਸਾਰਿਆਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ ਹੈ। ਹਰ 3 ਮਹੀਨੇ ਬਾਅਦ ਆਪਣਾ ਬਲੱਡ ਡੋਨੇਟ ਕਰੀਏ ਆਪਾਂ, ਤੇ ਜਿਹੜੇ ਆਰਗਨਸ ਦੀ ਗੱਲ ਹੈ ਉਹ ਵੀ ਜ਼ਰੂਰ ਡੋਨੇਟ ਕਰਨੇ ਚਾਹੀਦੇ ਹੈ। ਇਹਨਾਂ ਦੀ ਅਪੀਲ ਸੁਣ ਕੇ ਮੇਰੀ ਮਦਰ, ਮੇਰੀ ਵਾਈਫ ਨੇ ਔਰ ਮੈਂ ਡਿਸੀਜਨ ਲਿੱਤਾ ਕਿ ਅਸੀਂ ਆਪਣਾ ਅੰਗਦਾਨ ਕਰਕੇ ਜਾਵਾਂਗੇ ਸਾਰੇ ਜਣੇ, ਕਿ ਸਾਨੂੰ ਸਾਰਿਆਂ ਨੂੰ ਆਪਣਾ ਅੰਗਦਾਨ ਵੀ ਕਰਨਾ ਚਾਹੀਦਾ ਵਾ। ਐਟ ਦਾ ਲਗਾਣੀ ਤਾਂ ਅੱਗ ਹੀ ਹੈ ਨਾ, ਤੇ ਜੇ ਕਿਸੇ ਦੇ ਕੰਮ ਆ ਜਾਈਏ, ਅੱਖਾਂ ਜਾਂ ਸਾਡੇ ਕੋਈ ਵੀ ਲੰਗਸ ਜਾਂ ਸਾਡੇ ਕੋਈ ਵੀ ਬਾਡੀ ਪਾਰਟ ਉਹਨਾਂ ਦਾ ਕੰਮ ਆ ਜਾਣ। ਜਦੋਂ ਮੇਰਾ ਪਹਿਲੇ ਦਿਮਾਗ 'ਚ ਸੀਗਾ, ਜਦੋਂ ਭੋਲਾ ਜੀ ਨੂੰ ਅਸੀਂ ਕਿਹਾ ਕਿ ਭੋਲਾ ਜੀ ਇੱਕ ਅਪੀਲ ਕਰ ਦਿਓ, ਬਲੱਡ ਡੋਨੇਟ ਕਰਕੇ ਜਾਣਾ, ਨਾਲ ਇਹ ਗੱਲ ਕਹੀ ਇਹਨਾਂ ਨੇ ਕਿ ਸਾਰਿਆਂ ਨੂੰ ਆਪਣਾ ਅੰਗ ਵੀ ਦਾਨ ਕਰਕੇ ਜਾਣਾ ਚਾਹੀਦਾ ਹੈ। ਉਹ ਅਪੀਲ ਦੇਖਦੇ ਸੁਣਦੇ ਮੇਰੇ ਮਦਰ ਬੈਠੇ ਕਹਿੰਦੇ ਮੇਰਾ ਸਾਰੇ ਬਾਡੀ ਪਾਰਟ ਡੋਨੇਟ ਕਰਦੇ, ਮੇਰੀ ਵਾਈਫ ਨੇ ਵੀ ਕਿਹਾ ਤੇ ਮੈਂ ਵੀ ਇਹ ਡਿਸੀਜਨ ਲਿੱਤਾ ਕਿ ਅਸੀਂ ਸਾਰੇ ਆਪਣੇ ਬਾਡੀ ਪਾਰਟ ਡੋਨੇਟ ਕਰਾਂਗੇ।
एक बात समझनी चाहिए कि अगर आप किसी को अपना ऑर्गन डोनेट करते हैं तो वो आपके अच्छे कर्म आपके अगले जन्म में काम आएंगे। सिर्फ कर्मों का चक्कर है, जिसको कर्म समझ में आते हैं वही ब्लड पूरी बॉडी डोनेट कर सकता है। तो किसी को अगर आप चाहते हैं कन्विंस करें या समझाएं अपना बॉडी को डोनेट करने के लिए, तो कर्म समझने ज़रूरी है जी।